ਧਰਤੀ ਪੱਟੀ ਤਾਂ ਵਿੱਚੋਂ ਨਿਕਲ ਗਿਆ ਪੂਰਾ ਸ਼ਹਿਰ। ਦੋਸਤੋ, ਆ ਤੁਸੀਂ ਬਿਲਡਿੰਗਾਂ ਦੇਖ ਸਕਦੇ ਹੋ, ਪੂਰੀਆਂ ਕੰਧਾਂ ਦੇਖ ਸਕਦੇ ਹੋ। ਇਹ ਥੱਲੇ ਜਦੋਂ ਧਰਤੀ ਨੂੰ ਤੁਸੀਂ ਆਲੇ ਦੁਆਲੇ ਵੀ ਦੇਖ ਸਕਦੇ ਹੋ, ਪੂਰੀ ਧਰਤੀ ਪੱਟੀ ਹੋਈ ਹੈ ਤੇ ਥੱਲੋਂ ਪੂਰਾ ਸ਼ਹਿਰ ਨਿਕਲਿਆ। ਕੱਲਾ ਸ਼ਹਿਰ ਹੀ ਨਹੀਂ ਦੋਸਤੋ, ਉਸੇ ਤਰ੍ਹਾਂ ਦਾ ਪੂਰਾ ਡਿਜ਼ਾਈਨ, ਪੂਰਾ ਨਕਸ਼ਾ, ਪੂਰੀਆਂ ਜਿਹੜੀਆਂ ਸੁਰੰਗਾਂ ਵੀ ਦੇਖ ਸਕਦੇ ਹੋ ਤੁਸੀਂ ਤੇ ਪੂਰੀਆਂ ਸੜਕਾਂ, ਪੂਰੀਆਂ ਗਲੀਆਂ ਵੀਆਂ, ਸਾਰਾ ਕੁਝ, ਪੂਰਾ ਨਕਸ਼ਾ ਨਿਕਲਿਆ ਸ਼ਹਿਰ ਦਾ। ਤੇ ਕਿੱਥੇ ਨਿਕਲਿਆ, ਸਾਰਾ ਕੁਝ ਦੱਸਾਂਗੇ ਦੋਸਤੋ। ਆਹ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਜਿਹੜਾ ਨੀਚੇ ਨੂੰ ਜਾਂਦੀਆਂ ਗੁਫਾਵਾਂ ਨੇ ਪੂਰੀਆਂ। ਤੇ ਜਦੋਂ ਇਹਦਾ ਪੂਰਾ ਨਿਰੀਖਣ ਕੀਤਾ ਗਿਆ, ਇਹਨੂੰ ਪੂਰੇ ਸ਼ਹਿਰ ਨੂੰ ਆਲੇ ਦੁਆਲੇ ਦੇਖ ਸਕਦੇ ਹੋ ਤੁਸੀਂ, ਪੱਟ ਕੇ ਦੇਖਿਆ ਗਿਆ ਤਾਂ ਬਹੁਤ ਸਾਰੀਆਂ ਕੀਮਤੀ ਚੀਜ਼ਾਂ ਵੀ ਨਿਕਲੀਆਂ ਅਤੇ ਪੂਰੇ ਸ਼ਹਿਰ ਦਾ ਨਕਸ਼ਾ ਨਿਕਲਿਆ। ਤਾਂ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜੀ ਕਾਲੀ ਬੰਗਾ ਦੇ ਵਿੱਚ। ਦੋਸਤੋ, ਕਾਲੀ ਬੰਗਾ ਪੀਲੀ ਬੰਗਾ ਦੇ ਨਾਲ ਹੀ ਹੈ ਤੇ ਇਹ ਹੈ ਜੀ ਪੀਲੀ ਬੰਗਾ Rajasthan ਦਾ ਇੱਕ ਨਿੱਕਾ ਜਿਹਾ ਸ਼ਹਿਰ ਹੈ ਹਨੂੰਮਾਨਗੜ੍ਹ ਸਾਈਡ ਤੇ ਉੱਥੇ ਨਿਕਲਿਆ ਜੀ। ਆ ਤੁਹਾਨੂੰ ਦਿਖਾਉਂਦੇ ਆ ਅੱਜ ਕਿ ਕਿਸ ਤਰ੍ਹਾਂ ਜਿਹੜਾ ਪੂਰਾ ਸ਼ਹਿਰ ਦਫਨ ਹੋਇਆ ਹੋਇਆ ਸੀ ਤੇ ਜਦੋਂ ਇਹਦੇ ਬਾਰੇ ਮਾੜਾ ਮੋਟਾ ਪਤਾ ਲੱਗਿਆ ਤਾਂ ਇਸ ਨੂੰ ਪੂਰਾ ਖੋਦਿਆ ਗਿਆ ਤਾਂ ਨੀਚੇ ਤੋਂ ਜਿਹੜੀਆਂ ਸ਼ਹਿਰ ਦੀਆਂ ਪੂਰੀਆਂ ਬਿਲਡਿੰਗਾਂ ਤੇ ਪੂਰਾ ਸ਼ਹਿਰ, ਪੂਰੇ ਸ਼ਹਿਰ ਦਾ ਨਕਸ਼ਾ ਨਿਕਲਿਆ। ਦੋਸਤੋ, ਅੱਜ ਤੁਰ ਫਿਰ ਕੇ ਦਿਖਾਵਾਂਗੇ ਤੇ ਇੱਥੋਂ ਜਿਹੜੀਆਂ ਵੀ ਚੀਜ਼ਾਂ ਕੀਮਤੀ ਕੱਢੀਆਂ ਗਈਆਂ ਨੇ, ਉਹ ਨਾਲ ਹੀ ਇੱਕ ਸੰਗ੍ਰਹਾਲਿਆ ਬਣਿਆ ਹੋਇਆ, ਉੱਥੇ ਰੱਖੀਆਂ ਗਈਆਂ ਨੇ। ਤੁਸੀਂ ਆ ਕੇ ਉੱਥੇ ਉਹ ਚੀਜ਼ਾਂ ਵੀ ਦੇਖ ਸਕਦੇ ਹੋ ਤੇ ਇਸ ਉਜੜੇ ਹੋਏ ਸ਼ਹਿਰ ਨੂੰ ਵੀ ਦੇਖ ਸਕਦੇ ਹੋ। ਦੇਖ ਸਕਦੇ ਹੋ ਦੋਸਤੋ, ਉਸ ਸਮੇਂ ਦੇ ਜਿਹੜੇ ਪੂਰੇ ਨਿਸ਼ਾਨ, ਉਸ ਸਮੇਂ ਦੀਆਂ ਚੀਜ਼ਾਂ ਇੱਥੇ ਤੁਹਾਨੂੰ ਮਿਲਣਗੀਆਂ, ਇੱਟਾਂ, ਰੋੜੇ ਤੇ ਪੂਰੀਆਂ ਬਿਲਡਿੰਗਾਂ। ਆਜੋ ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡੇ ਲਈ ਇਸ ਤਰ੍ਹਾਂ ਦੀਆਂ ਵੀਡੀਓ ਆਪਾਂ ਜਿਹੜੀਆਂ ਲੈ ਕੇ ਆਉਂਦੇ ਰਹਿੰਦੇ ਹਾਂ। ਤਾਂ ਦੋਸਤੋ, ਇਹ ਹੈ ਜੀ ਪੁਰਾਤਨ ਸ਼ਹਿਰ ਤੇ ਜਦੋਂ ਇਸ ਸ਼ਹਿਰ ਦੀ ਸੱਭਿਅਤਾ ਬਾਰੇ ਜਾਣਕਾਰੀ ਪ੍ਰਾਪਤ ਕੀਤੀ ਗਈ, ਇਹਦੇ ਬਾਰੇ ਖੰਗਾਲਿਆ ਗਿਆ ਚੰਗੀ ਤਰ੍ਹਾਂ, ਇਸ ਨੂੰ ਪੂਰੀ ਤਰ੍ਹਾਂ ਟਟੋਹ ਕੇ ਦੇਖਿਆ ਗਿਆ ਤਾਂ ਦੋਸਤੋ ਪਤਾ ਚੱਲਿਆ ਕਿ ਸਿੰਧੂ ਘਾਟੀ ਸੱਭਿਅਤਾ ਦੀ ਜਿਹੜੀਆਂ ਨਿਸ਼ਾਨੀਆਂ ਇੱਥੋਂ ਮਿਲੀਆਂ ਨੇ। ਇਹ ਸਿੰਧੂ ਘਾਟੀ ਸੱਭਿਅਤਾ ਦੇ ਲੋਕ ਇੱਥੇ ਰਹਿੰਦੇ ਸੀ। ਕਾਰਨ ਕੀ ਹੋਇਆ, ਉਹਦਾ ਕਾਰਨ ਤਾਂ ਨਹੀਂ ਪਤਾ ਲੱਗਿਆ ਕਿ ਇਹ ਸ਼ਹਿਰ ਦਫਨ ਕਿਵੇਂ ਹੋਇਆ, ਪਰ ਜਿਹੜੀਆਂ ਅੱਜ ਵੀ ਨੀਚੇ ਤੋਂ ਬਿਲਡਿੰਗਾਂ, ਉਸੇ ਤਰ੍ਹਾਂ ਬਿਲਡਿੰਗਾਂ ਬਣੀਆਂ ਹੋਈਆਂ ਸ਼ਹਿਰ ਦੀਆਂ, ਪੂਰੇ ਸ਼ਹਿਰ ਦਾ ਨਕਸ਼ਾ ਇਹ ਇਸ ਜਗ੍ਹਾ ਤੋਂ ਨਿਕਲਿਆ। ਦੇਖੋ ਜੀ, ਪ੍ਰਸ਼ਾਸਨ ਵੀ ਉਰੇ ਫਿਰਦਾ ਹੈ ਤੇ ਹਜੇ ਕਿਉਂਕਿ ਇਸ ਦੀ ਖੋਜ ਹੈ ਜਿਹੜੀ ਹਜੇ ਜਾਰੀ ਹੈ, ਹਜੇ ਕਾਫੀ ਕੁਛ ਤਾਂ ਕੱਢ ਲਿਆ ਗਿਆ ਇੱਥੋਂ, ਪਰ ਬਹੁਤ ਕੁਛ ਹਜੇ ਬਾਕੀ ਹੈ। ਆ ਤੁਸੀਂ ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਤੇ ਇਸ ਸਾਈਡ ਤੋਂ ਜਿਹੜੇ ਹੋਰ ਮੰਤਰੀ ਵਗੈਰਾ ਜਾਂ ਹੋਰ ਜਿਹੜੇ ਖੋਜ ਵਿਭਾਗ ਦੇ ਅਫਸਰ ਨੇ, ਅਧਿਕਾਰੀ ਨੇ, ਉਹ ਇਸ ਸਾਈਡ ਤੋਂ ਜਾਂਦੇ ਹੋਏ ਤੇ ਪੂਰੀ ਟੀਮ ਆਉਂਦੀ ਹੈ ਜੀ, ਗੱਡੀਆਂ ਭਰ ਭਰ ਕੇ ਉਰੇ ਆਉਂਦੀਆਂ ਨੇ ਤੇ ਕਾਫੀ ਕੁਛ ਤਾਂ ਕੱਢ ਲਿਆ ਗਿਆ। ਇੱਕ ਸਮੇਂ ਦੇ ਵਿੱਚ ਕਾਫੀ ਤਕੜੀ ਜਿਹੜੀ ਇੱਥੇ ਚੱਲੀ ਸੀ ਖੁਦਾਈ, ਜੇਸੀਬੀਆਂ ਨਾਲ, ਮਸ਼ੀਨਾਂ ਨਾਲ ਕਾਫੀ ਵੱਡੇ ਪੱਧਰ ਦੇ ਉੱਤੇ ਖੋਦਿਆ ਗਿਆ ਸੀ। ਆ ਨਿਸ਼ਾਨ ਲਗਾਏ ਗਏ ਨੇ, ਨਿਸ਼ਾਨਦੇਹੀ ਕੀਤੀ ਗਈ ਹੈ ਤੇ ਹੁਣ ਇਸ ਦੇ ਕਿਸ ਤਰ੍ਹਾਂ ਦਾ ਉਹ ਸ਼ਹਿਰ ਸੀ ਜਾਂ ਕੀ ਕੁਝ ਹੋਰ ਨਿਕਲ ਸਕਦਾ, ਉਹਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਦੋਸਤੋ ਪੂਰਾ ਸ਼ਹਿਰ ਦਫਨ ਹੋਣਾ ਤੇ ਉਹਦੇ ਥੱਲੇ ਪਤਾ ਨਹੀਂ ਕੀ ਕੁਝ ਹੋਊਗਾ, ਕਿੱਡੇ ਕਿੱਡੇ ਖਜ਼ਾਨੇ ਹੋਣਗੇ। ਇਹ ਜ਼ਿਆਦਾਤਰ ਦੋਸਤੋ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਜਿਹੜਾ ਇਹ ਸ਼ਹਿਰ ਦਫਨ ਹੋਣ ਦਾ ਕਾਰਨ ਪਾਣੀ, ਹੜ੍ਹ, ਬਾਰਿਸ਼ਾਂ ਹੋ ਸਕਦੀਆਂ ਨੇ, ਕਿਉਂਕਿ ਦੋਸਤੋ ਹੁਣ ਵੀ ਜਦੋਂ ਆਪਾਂ ਪਿੱਛੇ ਜੇ ਆਪਣੇ ਪੰਜਾਬ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਪਾਣੀ ਵੜ ਗਿਆ ਸੀ, ਤਾਂ ਅਸੀਂ ਦੇਖਿਆ ਕਿ ਛੱਤਾਂ ਤੱਕ ਜਿਹੜਾ ਮਿੱਟੀ ਭਰ ਗਈ ਸੀ, ਪੂਰੀਆਂ ਛੱਤਾਂ ਵੀ ਲੁਕ ਗਈਆਂ ਸੀ, ਅੱਧੇ ਮਤਲਬ ਕਿ ਘਰ ਭਰ ਗਏ ਸੀ ਲੋਕਾਂ ਦੇ ਮਿੱਟੀ ਨਾਲ। ਤੇ ਜਦੋਂ ਫਿਰ ਇਸ ਤਰ੍ਹਾਂ ਦਾ ਕੋਈ ਜਿਹੜਾ ਪਾਣੀ ਦਾ ਹੜ੍ਹ ਦਾ ਪ੍ਰਕੋਪ, ਪਾਣੀ ਦਾ ਪ੍ਰਕੋਪ ਲਗਾਤਾਰ 10, 20, 50 ਸਾਲ ਇੱਕ ਪਿੰਡ ਦੇ ਉੱਤੋਂ ਦੀ ਲੰਘਿਆ ਹੋਊ ਜਾਂ ਇੱਕ ਸ਼ਹਿਰ ਦੇ ਉੱਤੋਂ ਦੀ ਗੁਜ਼ਰਿਆ ਹੋਊ, ਤਾਂ ਦੋਸਤੋ ਉਸ ਸ਼ਹਿਰ ਦਾ ਕੀ ਹਾਲ ਹੋਇਆ ਹੋਊਗਾ, ਅੰਦਾਜ਼ਾ ਆਪਾਂ ਲਾ ਸਕਦੇ ਹਾਂ। ਤੇ ਹੁਣ ਤਾਂ ਆਪਣੇ ਕੋਲੇ ਬਹੁਤ ਵੱਡੇ ਸਾਧਨ ਨੇ, ਬਹੁਤ ਕੁਛ ਹੈ ਕਿ ਆਪਾਂ ਦੁਬਾਰਾ ਉਸ ਉਜੜੇ ਹੋਏ ਸ਼ਹਿਰ ਨੂੰ ਵਸਾ ਸਕਦੇ ਹਾਂ, ਕਿਉਂਕਿ ਪਿੱਛੇ ਜੇ ਆਪਾਂ ਨੇ ਕੇਦਾਰਨਾਥ ਦਾ ਵੀ ਹਾਲ ਦੇਖਿਆ ਸੀ। ਪਰ ਉਹ ਸਮੇਂ ਦੇ ਵਿੱਚ ਇਹਨਾਂ ਨੇ ਸ਼ਾਇਦ ਇੱਥੇ ਰਹਿਣਾ ਮੁਨਾਸਬ ਨਹੀਂ ਸਮਝਿਆ, ਕਿਉਂਕਿ ਹਰ ਸਾਲ ਪਾਣੀ ਦੀ ਮਾਰ ਤੋਂ ਉਹ ਸਮੇਂ ਦੇ ਵਿੱਚ ਬਚਣਾ ਜਾਂ ਉਹ ਚੀਜ਼ਾਂ ਨੂੰ ਝੱਲ ਪਾਉਣਾ ਬਹੁਤ ਔਖਾ ਸੀ। ਇਸ ਕਰਕੇ ਇਹਨਾਂ ਨੇ ਕਿਤੇ ਹੋਰ ਜਾ ਕੇ ਸੱਭਿਅਤਾ ਨੇ ਸ਼ਹਿਰ ਵਸਾ ਲਿਆ ਹੋਵੇਗਾ ਜ਼ਰੂਰ, ਤੇ ਇਸ ਸ਼ਹਿਰ ਨੂੰ ਇਸ ਤਰ੍ਹਾਂ ਹੀ ਛੱਡਤਾ ਹੋਊਗਾ। ਤੇ ਉਸ ਸਮੇਂ ਦਾ ਇਹ ਸ਼ਹਿਰ ਦਫਨ, ਤੇ ਉਸ ਤੋਂ ਬਾਅਦ ਕਈ ਸਾਲ ਫਿਰ ਇਹਦੇ ਉੱਤੇ ਉਸੇ ਤਰ੍ਹਾਂ ਪਾਣੀ ਹੜ੍ਹ ਆਉਂਦਾ ਰਿਹਾ ਤੇ ਇਹਦਾ ਇਹ ਹਾਲ ਹੋ ਗਿਆ ਜਿਹੜਾ ਆਪਾਂ ਦੇਖ ਰਹੇ ਹਾਂ। ਤਾਂ ਦੋਸਤੋ, ਇਹ ਵਿਚਾਲੇ ਨਿਸ਼ਾਨਦੇਹੀ ਦਿੱਤੀ ਗਈ ਹੈ ਤੇ ਇੱਥੋਂ ਖੜ੍ਹ ਕੇ ਇਹ ਬਿਲਕੁਲ ਸੈਂਟਰ ਦੇ ਵਿੱਚ ਆ, ਆਲੇ ਦੁਆਲੇ ਜਿਹੜਾ ਪੂਰਾ ਸ਼ਹਿਰ ਅਸੀਂ ਦੇਖ ਸਕਦੇ ਹਾਂ ਤੇ ਪੂਰੇ ਸ਼ਹਿਰ ਦੀਆਂ ਦੀਵਾਰਾਂ, ਪੂਰੀਆਂ ਕੰਧਾਂ ਤੇ ਪੂਰੇ ਘਰ ਜਿਹੜੇ ਇਸ ਸ਼ਹਿਰ ਦੇ ਵਿੱਚ ਦਫਨ ਹੋ ਗਏ ਸੀ। ਤੇ ਅਗਰ ਇਹਦੇ ਨਾਲ ਇੱਕ ਸੰਗ੍ਰਹਾਲਿਆ ਬਣਿਆ ਹੋਇਆ, ਜਿੱਥੇ ਇੱਥੋਂ ਕੱਢੇ ਹੋਏ ਸਮਾਨ, ਕਾਫੀ ਜ਼ਿਆਦਾ ਕੀਮਤੀ ਕੀਮਤੀ ਚੀਜ਼ਾਂ, ਕਿਉਂਕਿ ਉਹਦੇ ਅੰਦਰ ਵੀਡੀਓ ਬਣਾਉਣੀ ਅਲਾਊਡ ਨਹੀਂ, ਇਸ ਕਰਕੇ ਆਪਾਂ ਬਣਾ ਨਹੀਂ ਸਕੇ। ਤੇ ਤੁਸੀਂ ਇਹ ਆ ਸਕਦੇ ਹੋ ਜੀ ਕਾਲੀ ਬੰਗਾ, ਇਹ ਪੀਲੀ ਬੰਗਾ ਸ਼ਹਿਰ ਦੇ ਨਾਲ ਹੀ ਪੈਂਦਾ 3-4 ਕਿਲੋਮੀਟਰ। ਉਸ ਸ਼ਹਿਰ ਦੇ ਵਿੱਚ ਇਹ ਜਿਹੜਾ ਪੂਰਾ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ, ਹਨੂੰਮਾਨਗੜ੍ਹ ਸਾਈਡ ਹੈ, ਇਹ ਰਾਜਸਥਾਨ ਦੇ ਵਿੱਚ ਹੈ। ਤਾਂ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਇਸ ਤਰ੍ਹਾਂ ਦੀ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ।